ਮੋਗੇ ਦੇ ਨਾਲ, ਮੋਗੇ ਸ਼ਹਿਰ ਦੇ ਬਿਲਕੁਲ ਨਾਲ ਜੀਟੀ ਰੋਡ ਤੇ, ਲੁਧਿਆਣਾ ਜੀਟੀ ਰੋਡ ਤੇ ਬੁੱਘੀਪੁਰਾ ਪਿੰਡ ਹੈ, ਉੱਥੇ ਖੜੇ ਹਾਂ। ਇਹ ਸਾਡੇ ਐਨ ਆਰ I Veer Edmonton ਤੋਂ ਆਏ ਆ, ਪਰਮਜੀਤ ਗਿੱਲ ਹੋਣੀ। ਤਿੰਨ ਪਰਿਵਾਰ, ਤਿੰਨੇ ਸਕੇ ਭਰਾ ਨੇ। ਇਹਨਾਂ ਦੀ ਇੱਥੇ ਜ਼ਮੀਨ ਸੀਗੀ ਬਾਰਾਂ ਏਕੜ। ਇਹਨਾਂ ਨੇ ਇੱਕੀ ਦੇ ਵਿੱਚ ਦੋ ਸਾਲ ਪਹਿਲਾਂ ਸੌਦਾ ਕੀਤਾ। ਆਪਣੇ ਵੀਰ ਲੁਧਿਆਣੇ ਤੋਂ ਇਹ ਕਲੋਨੀਆਂ ਦਾ ਕੰਮ ਕਰਦੇ ਆ, ਕੁਲਵਿੰਦਰ ਹੋਣੀ, ਇਹਨਾਂ ਦੇ ਨਾਲ ਇਹਨਾਂ ਨੇ ਚਾਰ ਏਕੜਾਂ ਦੀ, ਇਹਨਾਂ ਦੇ ਅਨੁਸਾਰ ਚਾਰ ਏਕੜ ਆ, ਇਹ ਕਹਿੰਦੇ ਤਿੰਨ ਏਕੜ ਆ, ਪਰ ਉਹ ਕਾਗਜ਼ ਦੱਸ ਦੇਣਗੇ। ਚਾਰ ਏਕੜਾਂ ਦੀ ਇਹਨਾਂ ਨੇ ਰਜਿਸਟਰੀ ਕਰਾ ਲਈ, ਪਰ ਜਿਹੜੀ ਜ਼ਮੀਨ ਆ ਉਹ ਸਾਰੀ ਇਹਨਾਂ ਨੇ ਮਤਲਬ ਜਿਹੜੀ ਚਾਰ ਦੀਵਾਰੀ ਕਰਤੀ ਰਜਿਸਟਰੀ ਤੋਂ ਬਿਨਾਂ। ਇਸ ਕਰਕੇ ਤਿੰਨ ਤਰੀਕ ਨੂੰ ਮਾਨ ਸਾਹਿਬ ਨੇ, ਸਾਡੇ ਚੀਫ ਮਿਨਿਸਟਰ ਸਾਹਿਬ ਨੇ ਪਠਾਨਕੋਟ ਦੇ ਵਿੱਚ ਐਨ ਆਰ I ਸੰਮੇਲਨ, ਐਨ ਆਰ I ਮਿਲਣੀ ਜਿਹੜੀ ਕੀਤੀ, ਉਹਦੇ 'ਚ ਸਪਸ਼ਟ ਹਦਾਇਤ ਦਿੱਤੀ, ਪਹਿਲਾਂ ਵੀ ਦਿੱਤੀ ਆ ਸਾਨੂੰ, ਕਿ ਪੰਜਾਬ ਦੇ ਅੰਦਰ ਕਿਸੇ ਵੀ ਐਨ ਆਰ I ਦੀ ਜ਼ਮੀਨ ਦੇ ਉੱਤੇ, ਕੋਠੀ ਦੇ ਉੱਤੇ ਕਿਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ ਹੋਵੇ। ਤਿੰਨ ਤਰੀਕ ਨੂੰ ਮਾਨ ਸਾਹਿਬ ਦੀ ਅਨਾਉਂਸਮੈਂਟ ਤੋਂ ਬਾਅਦ ਇਹ ਸਾਰਾ ਪਰਿਵਾਰ ਮੇਰੇ ਕੋਲ, ਇਹਨਾਂ ਦੀ ਵਾਈਫ ਵੀ, ਆਪ ਹੀ ਸਾਰੇ ਗਏ ਤੇ ਇਹਨਾਂ ਨੇ ਕਿਹਾ ਜੀ ਸਾਡਾ ਮਸਲਾ, ਸਾਡੀ ਜਾਂ ਤਾਂ ਰਜਿਸਟਰੀ ਕਰਾ ਦਿਓ ਜਾਂ ਸਾਡੀ ਜ਼ਮੀਨ ਵਾਪਸ ਕਰਾ ਦਿਓ। ਸੋ ਅੱਜ ਮੌਕਿਆਂ ਤੇ ਆ ਕੇ ਇਹਨਾਂ ਦਾ ਫੈਸਲਾ ਕਰਾਤਾ। ਸਾਡੀ ਇਸ ਏਰੀਏ ਦੀ ਬਾਈ ਫਰਵਰੀ ਨੂੰ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ ਐਨ ਆਰ I ਮਿਲਣੀ ਆ। ਉਹਦੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸੀ ਐਮ ਸਾਹਿਬ ਦਾ ਇਹ ਹੁਕਮ ਹੈ ਕਿ ਐਨ ਆਰ I the ticket ਵੇਖਣੀ ਹੈ, ਜਦੋਂ ਉਹਨੇ ਵਾਪਸ ਜਾਣਾ ਉਸ ਤੋਂ ਪਹਿਲਾਂ ਪਹਿਲਾਂ ਉਹਦਾ ਮਾਮਲਾ ਹੱਲ ਕਰਨਾ। ਸੋ ਇਹਨਾਂ ਨੂੰ ਕਹਿਤਾ, ਡੀ ਸਾਹਿਬ ਦੀ ਡਿਊਟੀ ਲਾਤੀ ਹੈ। ਡੀ ਸਾਹਿਬ ਸਰਦਾਰ ਕੁਲਵੰਤ ਸਿੰਘ ਹੋਣੀ, ਐਸਡੀਐਮ ਸਾਹਿਬ ਸਾਰੇ ਨਾਲ ਨੇ। ਇਹਨਾਂ ਦੀ ਡਿਊਟੀ ਲਾਤੀ ਹੈ ਕਿ ਤੁਸੀਂ ਇੱਕੀ ਤਰੀਕ ਤੱਕ ਆਪਣੀ ਰਜਿਸਟਰੀ ਕਰਾ ਲਓ। ਇੱਕੀ ਤਰੀਕ ਤੱਕ ਆਪਣੀ ਰਜਿਸਟਰੀ ਕਰਾ ਕੇ ਤੇ ਆਪਣਾ ਕੰਮ ਜਿਹੜਾ ਨਿਬੇੜ ਦਿਓ ਤੇ ਇਹਨਾਂ ਨੂੰ ਪੈਸੇ ਦੇ ਦਿਓ। ਨਾਲ ਇਹਨਾਂ ਨੂੰ ਇਹ ਵੀ ਦੱਸਿਆ ਕਿ ਜੇ ਤੁਸੀਂ ਬਾਈ ਦੀ ਵੀ ਰਜਿਸਟਰੀ ਨਾ ਕਰਾਈ ਤੇ ਫਿਰ ਸਾਨੂੰ ਬਾਈ ਲਾ ਬਾਈ ਕਾਨੂੰਨ ਜਿਹੜਾ, ਫਿਰ ਡੀ ਸਾਹਿਬ ਨੂੰ ਸਾਨੂੰ ਇਹੀ ਆਰਡਰ ਕਰਨੇ ਪੈਣਗੇ ਕਿ ਤੁਸੀਂ ਬਈ ਇੱਥੇ ਲੋਕ ਲਾ ਦਿਓ ਜਿੰਨਾ ਚਿਰ ਤੱਕ ਇਹ ਰਜਿਸਟਰੀ ਨਹੀਂ ਕਰਾਉਂਦੇ। ਸੋ ਇਹ ਮੰਨ ਗਏ ਭਰਾ ਸਾਡੇ, ਕਹਿੰਦੇ ਵੀ ਅਸੀਂ ਇੱਕੀ ਤਰੀਕ ਨੂੰ ਰਜਿਸਟਰੀ ਜਿਹੜੀ ਕਰਾ ਦਾਂਗੇ। ਸੋ ਐਨ ਆਰ I ਵੀਰਾਂ ਦਾ ਮਸਲਾ ਹੱਲ ਕਰਤਾ, ਜਿਹੜਾ ਇਹਨਾਂ ਦਾ ਬਾਰਾਂ ਏਕੜ ਜ਼ਮੀਨ ਦਾ, ਬਹੁਤ ਕਰੋੜਾਂ ਦੀ ਜ਼ਮੀਨ ਹੈ, ਬਹੁਤ ਮਹਿੰਗੀ ਜ਼ਮੀਨ ਹੈ। ਸੋ ਇਹ ਮਾਨ ਸਾਹਿਬ ਦੇ, ਸੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਸਾਡੇ ਡੀ ਸਾਹਿਬ ਨੇ ਕੀਤਾ, ਐਸਡੀਐਮ ਸਾਹਿਬ ਨੇ, ਡੀ ਸਾਹਿਬ ਨੇ, ਸਾਰਿਆਂ ਦੇ ਵਿੱਚ ਪੈ ਕੇ ਸਾਡੇ ਦੋ ਐਮਐਲਏ ਧਰਮਕੋਟ ਤੋਂ ਸਾਡੇ ਢੋਸ ਸਾਹਿਬ, ਬਿਲਕੁਲ ਨੁੱਕਰ ਪੈਂਦੀ ਹੈ ਉਹਨਾਂ ਦੀ, ਇੱਥੋਂ ਤੱਕ ਹਲਕਾ ਹੁੰਦਾ, ਤੇ ਸਾਡੇ ਮੈਡਮ ਐਮਐਲਏ moga ਵਾਲਾ, ਉਹ ਵੀ ਸਾਡੇ ਨਾਲ ਨੇ। ਉਹਨਾਂ ਨੂੰ ਵੀ ਨਾਲ ਲਿਆ ਕਿ ਇਹਨਾਂ ਦੇ ਇਲਾਕੇ ਦਾ ਮਸਲਾ ਹੱਲ ਹੋ ਜਾਏ। ਸੋ ਮੇਰੇ ਮਨ ਨੂੰ ਬੜੀ ਖੁਸ਼ੀ ਆ ਕਿ ਆਪਾਂ ਦਸਾਂ ਮਿੰਟਾਂ ਦੇ ਵਿੱਚ ਹੀ ਮਸਲਾ ਹੱਲ ਕਰਤਾ ਔਰ ਭਰਾ ਸਾਡੇ ਮੰਨ ਗਏ ਕਿ ਅਸੀਂ ਰਜਿਸਟਰੀ ਕਰਾ ਲਾਂਗੇ। ਇਸ ਕਰਕੇ ਅਸੀਂ ਅੱਜ ਆਏ। ਸੋ ਮੈਂ ਐਨ ਆਰ I ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਕੱਲ ਵੀ ਸਾਡੀ ਨਵਾਂ ਸ਼ਹਿਰ ਦੇ ਵਿੱਚ ਐਨ ਆਰ I ਮਿਲਣੀ ਹੈ ਦੁਆਬੇ ਵਾਲੇ ਏਰੀਏ ਦੀ।
ਫਿਰ ਸਾਡੀ ਸੋਲਾਂ ਤਰੀਕ ਨੂੰ ਸੰਗਰੂਰ ਦੇ ਵਿੱਚ ਹੈ ਤੇ ਬਾਈ ਤਰੀਕ ਨੂੰ ਫਿਰੋਜ਼ਪੁਰ ਹੈ। ਜਿਸ ਵੀ ਸਾਡੇ ਐਨ ਆਰ I ਵੀਰ ਦਾ ਕੋਈ ਸਮੱਸਿਆ ਹੈ, ਕਿਸੇ ਦੀ ਪ੍ਰਾਪਰਟੀ ਦੇ ਉੱਤੇ, ਕਿਸੇ ਦੇ ਘਰ ਦੇ ਉੱਤੇ ਕਿਸੇ ਨੇ ਕਬਜ਼ਾ ਕੀਤਾ, ਉਹ ਸਾਨੂੰ ਆ ਕੇ ਮਿਲੇ। ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਦਾ ਕਬਜ਼ਾ ਛਡਾਉਣ ਖੁਦ ਵੀ ਜਾਵਾਂਗੇ, ਸਾਡੇ ਐਮਐਲਏ ਜਾਣਗੇ, ਅਸੀਂ ਆਪ ਜਾਵਾਂਗੇ। ਕਿਸੇ ਵੀ ਐਨ ਆਰ I ਦਾ ਪੂਰੀ ਦੁਨੀਆ ਦੇ ਵਿੱਚ ਜੀ ਜਿੱਥੇ ਬੈਠਾ N R I, N R I ਦੀ ਪੰਜਾਬ ਨੂੰ ਬਹੁਤ ਦੇਣ ਆ। ਕਿਸੇ ਦੀ ਵੀ ਪ੍ਰਾਪਰਟੀ ਦੇ ਉੱਤੇ ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ। ਇਸ ਕਰਕੇ ਅੱਜ ਅਸੀਂ ਆਏ ਸੀ।
ਗਿੱਲ ਹੈ ਜੀ, ਮੇਰੇ ਦੋ ਬ੍ਰਦਰ ਹੋਰ ਨੇ, ਬਲਵਿੰਦਰ ਗਿੱਲ ਤੇ ਗੁਰਪ੍ਰੀਤ ਗਿੱਲ। ਅਸੀਂ ਤਿੰਨੇ ਭਰਾ ਫੈਮਿਲੀ ਸਮੇਤ ਇੱਥੇ ਪਹੁੰਚੇ ਹਾਂ।
ਥੋੜੀ ਥੱਲੇ ਕਰ ਥੋੜਾ।
ਸਾਡਾ ਕਾਫੀ ਦੇਰ ਤੋਂ ਜਿਹੜਾ ਜ਼ਮੀਨ ਦਾ ਰੌਲਾ ਚੱਲਦਾ ਸੀਗਾ, ਸੋ ਅਸੀਂ ਅਪਰੋਚ ਕੀਤੀ ਸੀ ਭਾਈ ਸਾਹਿਬ ਤੱਕ, ਅ, ਕੁਲਦੀਪ ਸਿੰਘ ਧਾਲੀਵਾਲ ਹੋਣਾ ਤੱਕ, ਜਿਹੜੇ ਕਿ ਐਨ ਆਰ I ਮਸਲਿਆਂ ਦੇ ਅ, ਹੱਲ ਕਰਵਾਉਂਦੇ ਨੇ। ਸੋ ਅਸੀਂ ਇਹਨਾਂ ਤੱਕ ਅਪਰੋਚ ਕੀਤੀ ਸੀ। ਸਾਡਾ ਜਿਹੜਾ ਮਸਲਾ ਅੱਜ ਇਹਨਾਂ ਨੇ ਇੱਥੇ ਆ ਕੇ ਹੱਲ ਕੀਤਾ ਹੈਗਾ, ਸਾਨੂੰ ਬੜੀ ਖੁਸ਼ੀ ਹੈ। ਅਸੀਂ ਤਿੰਨੇ ਭਰਾ ਬਹੁਤ ਖੁਸ਼ ਹਾਂ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਜੀ ਕੁਲਦੀਪ ਸਿੰਘ ਹੋਣਾ ਦਾ ਤੇ ਨਾਲ ਹੀ ਮਾਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜੋ ਐਨ ਆਰ I ਦੀ ਬਾਂਹ ਫੜਦੇ ਨੇ, ਤੇ ਨਾਲ ਹੀ ਅਸੀਂ ਢੋ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਡੇ ਲੋਕਲ ਐਮ ਐਲ ਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਸਰ, ਕਦੋਂ ਤੋਂ ਇਹ ਅ, ਦਿੱਕਤ ਆ ਰਹੀ ਸੀਗੀ? ਕਿੰਨਾ ਸਮਾਂ ਹੋ ਗਿਆ ਸਰ?
ਅਸੀਂ ਇੱਕੀ ਦਾ ਸੌਦਾ ਕੀਤਾ ਹੋਇਆ ਸੀਗਾ, ਹਾਂਜੀ, ਦੋ ਹਜ਼ਾਰ ਇੱਕੀ ਦਾ ਜਨਵਰੀ ਦਾ। ਸੋ ਉਹ ਜਿਹੜਾ ਮਸਲਾ ਸੀ ਉਹ ਹਰੇਕ ਵਾਰੀ ਲਮਕ ਜਾਂਦਾ ਸੀ, ਇੱਕ ਸਾਲ ਦੀ ਬੁਨਿਆਦ ਅਗਾਂਹ ਵਧਾ ਲੈਂਦੇ ਸੀਗੇ। ਸੋ ਪਿਛਲੇ ਸਾਲ ਵੀ ਅਸੀਂ ਆਏ ਸੀਗੇ ਤੇ ਇੱਕ ਸਾਲ ਦੀ ਐਕਸਟੈਂਸ਼ਨ ਇਹਨਾਂ ਨੂੰ ਦੇ ਦਿੱਤੀ ਸੀ, ਪਰ ਉਹਦੇ 'ਚ ਵੀ ਸਾਡਾ ਕੰਮ ਨਹੀਂ ਹੋਇਆ ਤੇ ਇਸੇ ਕਰਕੇ ਅਸੀਂ ਭਾਈ ਸਾਹਿਬ ਤੱਕ ਅਪਰੋਚ ਕੀਤੀ।
ਕੀ ਡਿਸੀਜਨ ਲਿਆ ਸਰ ਮੌਕੇ ਤੇ? ਮੰਤਰੀ ਸਾਹਿਬ ਕਹਿ ਰਹੇ ਦਸ ਮਿੰਟ ਤੱਕ ਜਿਹੜਾ ਦਸ ਮਿੰਟ ਦੇ ਵਿੱਚ ਵਿੱਚ ਜਿਹੜਾ ਹੱਲ ਹੋ ਗਿਆ।
ਹਾਂਜੀ, ਉਹ ਕਹਿੰਦੇ ਆ ਜੀ ਇੱਕੀ ਤਰੀਕ, ਇੱਕੀ ਫਰਵਰੀ ਤੱਕ ਜ਼ਮੀਨ ਦੀ ਰਜਿਸਟਰੀ ਕਰਵਾਊਗੀ ਦੂਜੀ ਜਿਹੜੀ ਖਰੀਦਦਾਰ ਧਿਰ ਹੈਗੀ ਆ। ਸੋ ਇਹੀ ਮਤਲਬ ਸਾਰਾ ਸੀ।
ਸਰ, ਇੱਕ ਵੱਡੀ ਸੁਗਾਤ ਮਾਨ ਸਰਕਾਰ ਨੇ ਤੇ ਐਨਓਸੀ ਜਿਹੜੀ ਹੈ ਖਤਮ ਕਰਤੀ ਰਜਿਸਟਰੀ ਤੇ, ਸਰ ਉਸ ਤੇ ਕੀ ਕਹਿਣਾ ਚਾਹੋਗੇ?
ਉਹ ਵੀ ਮਤਲਬ ਸਾਨੂੰ ਸਾਡੇ ਤੱਕ ਤਾਂ ਉਸ ਚੀਜ਼ ਦਾ I don't know ਵੀ ਕੀ ਮਤਲਬ ਆ ਉਹਦਾ ਕੀ ਹੈ।
ਇਹਦੀ ਕਲੋਨੀਆਂ ਕੱਢਦੇ ਹੋ, ਬਹੁਤ ਵਧੀਆ ਹੋਇਆ। ਜਿੰਨੇ ਲੋਕ ਕੰਮ ਕਰਦੇ, ਜਿਨ੍ਹਾਂ ਨੂੰ ਐਨਓਸੀ ਦੀ ਲੋੜ ਹੀ, ਉਹ ਸੀਐਮ ਸਾਹਿਬ ਨੇ ਬਹੁਤ ਵਧੀਆ ਕੀਤਾ।